ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਮੈਂ ਤੁਹਾਡਾ ਆਪਣਾ ਜੀਤਾ ਆ ਗਿਆ ਆਪਣਾ ਛੋਟਾ ਜਿਹਾ ਵਲੌਗ ਲੈ ਕੇ। ਤੇ ਕੱਲ ਮੈਂ ਇੱਕ ਵਲੌਗ ਪਾਇਆ ਸੀਗਾ ਨੀਤੂ ਆਂਟੀ ਨਾਲ ਤੇ ਮਨਜੋਤ ਨਾਲ। ਤੁਸੀਂ ਉਸ ਵਲੌਗ ਨੂੰ ਰੱਜ ਕੇ ਪਿਆਰ ਦਿੱਤਾ ਤੇ ਨਾਲ ਸੋਹਣੇ ਸੋਹਣੇ ਕਮੈਂਟ ਕੀਤੇ ਆ ਨੀਤੂ ਆਂਟੀ ਬਾਰੇ, ਮਨਜੋਤ ਬਾਰੇ। ਤੇ ਬਾਕੀ ਜੀਤੇ ਨੇ ਤੁਸੀਂ ਪਸੰਦ ਕਰਦੇ, ਜੀਤੇ ਬਾਰੇ ਤੇ ਤੁਸੀਂ ਘੈਂਟ ਘੈਂਟ ਗੱਲਾਂ ਕਰਦੇ ਹੋ ਤੇ ਕਹਿਣ ਦੀ ਲੋੜ ਹੀ ਨਹੀਂ ਹੈਗੀ। ਤੇ ਇੱਕ ਮੈਨੂੰ ਅੱਜ ਹੀ ਕਮੈਂਟ ਆਇਆ ਸੀਗਾ ਕਿ ਉਹਨਾਂ ਦਾ ਚੈਨਲ ਨੂੰ ਸਮਝ ਨਹੀਂ ਆਈ ਵੀ ਕੀ ਕਿਹਾ ਉਹਨਾਂ ਨੇ। ਉਹਨਾਂ ਨੇ ਕਿਹਾ ਸੀਗਾ ਕਿ ਜੱਸ ਫਿਲਮੀ ਕਰਕੇ ਉਹਨਾਂ ਦਾ ਚੈਨਲ ਆ, YouTube ਦਾ ਚੈਨਲ, ਤੁਸੀਂ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਉਹਦੇ ਉੱਤੇ ਆਂਟੀ ਕਾਮੇਡੀ ਕਾਮੇਡੀ ਜਿੱਦਾਂ ਹੁੰਦੀ ਹੈ ਨਾ ਕਿ ਰੀਲਸ ਵਗੈਰਾ ਜਾਂ ਉੱਥੇ ਕਾਮੇਡੀ ਮੂਵੀਜ਼ ਵਗੈਰਾ ਬਣਾ ਕੇ ਜ਼ਰੂਰ ਪਾਉਂਦੇ ਆ, ਜਿਹ 'ਚ ਇੱਕ ਅੱਛਾ ਮੈਸੇਜ ਹੁੰਦਾ ਐਂਡ ਦੇ ਉੱਤੇ। ਤੁਸੀਂ ਕਰ ਸਕਦੇ ਹੋ ਸਬਸਕ੍ਰਾਈਬ। ਤੇ ਬਾਕੀ ਅੱਜ ਸੰਡੇ ਸੀਗਾ ਤੇ ਉੱਦਾਂ ਸਾਨੂੰ ਸੰਡੇ ਛੁੱਟੀ ਹੁੰਦੀ ਆ, ਬਟ ਅੱਜ ਸਾਨੂੰ ਜਾਣਾ ਪਿਆ ਕਿਉਂਕਿ ਤੁਹਾਡੇ ਕਰਕੇ ਇੱਕ ਵਧੀਆ ਜਿਹਾ ਐਪੀਸੋਡ ਬਣਾਉਣਾ ਸੀਗਾ ਜਿਹੜਾ ਕਿ ਮੇਰੀ ਫੌਜਨ ਚੱਲਦਾ ਪਿਆ ਵਾ ਹਨਾ, ਤੇ ਉਹਦਾ ਅੱਜ ਆਪਾਂ ਆਲਮੋਸਟ ਐਂਡ ਹੀ ਕਰਨਾ ਸੀਗਾ ਤੇ ਉਹ ਬਹੁਤਾ ਹੀ ਘੈਂਟ ਆਪਾਂ ਐਂਡ ਕਰ ਦਿੱਤਾ ਉਹਦਾ। ਤੇ ਬਸ ਛੇਤੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਤੇ ਤੁਸੀਂ ਪਸੰਦ ਕਰੋਗੇ। ਤੇ ਨਾਲ ਜਿਹੜੀ ਫੈਸਲਾ ਸਾਡੀ ਚੱਲਦੀ ਪਈ ਆ ਉਹਦਾ ਤੇ ਦਿਲ ਹੀ ਖੁਸ਼ ਹੋ ਜਾਣਾ ਵਾ ਤੁਹਾਡਾ ਐਂਡ ਵੇਖ ਕੇ ਕਿ ਇੰਨਾ ਵਧੀਆ ਉਹਦਾ ਐਂਡ ਹੋਇਆ ਵਾ। ਕਿਉਂਕਿ ਜਿੱਦਾਂ ਚੱਲਦਾ ਪਿਆ ਨਾ ਕਿ ਮਤਲਬ ਅਹ ਭੈਣ ਘਰ ਬੈਠੀ ਹੋਈ ਆ, ਭੈਣ ਦੇ ਪੈਸਿਆਂ ਤੇ ਆਪਾਂ ਡਿਪੈਂਡ ਆ, ਜਿੱਦਾਂ ਜੀਤੇ ਨੇ ਹੌਲੀ ਹੌਲੀ ਕਰਕੇ ਭੈਣ ਕੋਲ ਪੈਸੇ ਲੈ ਲਏ ਆ ਹਨਾ, ਤੇ ਗਾਂਹ ਮਤਲਬ ਉਹ ਸਟੋਰੀ ਕਿੱਦਾਂ ਤੁਰੀ ਆ, ਕਿੱਦਾਂ ਨਹੀਂ, ਕਿੱਦਾਂ ਮਤਲਬ ਭਰਾ ਬਾਅਦ ਚ ਉਹਦੇ ਨਾਲ ਕਰਦੇ ਆ ਸਾਰਾ ਕੁਝ ਲੈਣ ਤੋਂ ਬਾਅਦ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਆਉਣ ਵਾਲੇ ਐਪੀਸੋਡਸ ਦੇ ਵਿੱਚ ਕਲੀਅਰ ਹੋਣਗੀਆਂ ਤੇ ਦਿਲ ਤੁਹਾਡਾ ਖੁਸ਼ ਹੋ ਜਾਏਗਾ ਇੱਕ ਵਾਰੀ ਸਾਰੀ ਚੀਜ਼ ਵੇਖ ਕੇ। ਤੇ ਅੱਜ ਉਹੀ ਮੈਂ ਰਾਤ ਦਾ ਗਿਆ ਤਾਂ ਸੀਗਾ ਮੱਥਾ ਟੇਕਣ ਅੰਮ੍ਰਿਤਸਰ, ਤੇ ਅੰਮ੍ਰਿਤਸਰ ਤੋਂ ਮੈਨੂੰ ਫੋਨ ਆਇਆ ਕਿ ਇਦਾਂ ਅੱਜ ਮਤਲਬ ਅਰਜੈਂਟ ਆ, ਤੇ ਮੈਂ ਸਿੱਧਾ ਹੀ ਉੱਥੇ ਨਿਕਲ ਗਿਆ ਸ਼ੂਟ ਤੇ। ਤੇ ਉੱਥੇ ਨਾਲ ਸਾਡੇ ਆਡੀਸ਼ਨ ਚੱਲਦੇ ਪਏ ਆ, ਤੇ ਕਿਉਂਕਿ ਨਾ ਸਾਨੂੰ ਇੱਕ ਕਪਲ ਦੀ ਲੋੜ ਹੈਗੀ ਆ, ਤੇ ਕਪਲ ਲੱਭਦੇ ਪਏ ਆ ਸੀਨ ਵਾਸਤੇ, ਤੇ ਕਿ ਜਿਨ੍ਹਾਂ ਨੂੰ ਐਕਟਿੰਗ ਪਹਿਲੇ ਕੀਤੀ ਹੋਵੇ ਕਿਤੇ ਜਿਨ੍ਹਾਂ ਨੇ, ਜਾਂ ਜਿਨ੍ਹਾਂ ਨੂੰ ਇਸ ਚੀਜ਼ ਦਾ ਸ਼ੌਂਕ ਹੋਏ। ਤੇ ਫਿਰ ਉਸ ਹਿਸਾਬ ਨਾਲ ਭਾਈ ਨੇ ਪੋਸਟ ਪਾਈ ਤੇ ਮਤਲਬ ਕਪਲ ਵਗੈਰਾ ਆ ਰਹੇ ਆ ਔਰ ਸਿੰਗਲ ਪਰਸਨ ਵੀ ਆ ਰਹੇ ਆ, ਤੇ ਉਹਨਾਂ ਦਾ ਆਡੀਸ਼ਨ ਵਗੈਰਾ ਚੱਲਦਾ ਪਿਆ। ਔਰ ਉਹਨਾਂ ਦੀ ਮੈਂ ਇੱਕ ਨਾ ਕਲਿੱਪ ਵੀ ਲਿੱਤੀ ਸੀਗੀ ਆਪਾਂ, ਜਿੱਦਾਂ ਆਡੀਸ਼ਨ ਹੁੰਦੇ ਪਏ ਸੀ ਕਿ ਆਡੀਸ਼ਨ ਕਰਦੇ ਕਿ ਮਤਲਬ ਸੀਨ ਕਰਾ ਸੀਨ ਕਰਦੇ ਪਏ ਸੀ, ਤੇ ਮੈਂ ਕਲਿੱਪ ਜੀ ਲਈ ਹੈ। ਪਹਿਲੇ ਮੈਂ ਸੋਚਿਆ ਮੈਂ ਨਾਲ ਐਡ ਕਰਾਂ, ਬਟ ਆਪ ਮੈਂ ਨਹੀਂ ਕੀਤਾ, ਨਹੀਂ ਕਰਨਾ ਉਹ ਚੀਜ਼ ਨਾਲ ਐਡ, ਕਿਉਂਕਿ ਕਦੀ ਕਦੀ ਹੁੰਦੀ ਹੈ ਨਾ ਕਿ ਯਾਰ ਐਵੇਂ ਕੋਈ ਮਾਈਂਡ ਨਾ ਕਰ ਜੇ, ਇਸ ਕਰਕੇ ਆਪਾਂ ਗਲਤ ਕੰਮ ਕਰਨਾ ਹੀ ਨਹੀਂ ਹੈ। ਜਦੋਂ ਸਾਡੇ ਨਾਲ ਫਾਈਨਲੀ ਕੋਈ ਕੰਮ ਕਰਨ ਲੱਗ ਪਏਗਾ ਫਿਰ ਆਪਾਂ ਉਹਦੀ ਹੈ ਨਾ ਵੀਡੀਓ ਯੂਜ਼ ਕਰ ਸਕਦੇ ਹਾਂ।
ਤੇ ਬਾਕੀ ਜੇ ਕਿਸੇ ਮੇਰੇ ਭੈਣ ਭਰਾ ਨੂੰ ਸ਼ੌਂਕ ਆ ਤੇ ਜਰੂਰ ਕਮੈਂਟ ਦੇ ਵਿੱਚ ਜਰੂਰ ਸਾਨੂੰ ਦੱਸਿਓ, ਤੇ ਆਪਾਂ ਜਰੂਰ ਤੁਸੀਂ ਆਪਣਾ ਦੱਸਿਓ ਸਾਨੂੰ ਕਮੈਂਟ ਦੇ ਵਿੱਚ ਜੇ ਤੁਹਾਨੂੰ ਸ਼ੌਂਕ ਆ, ਤੇ ਤੁਸੀਂ ਵੀ ਆ ਕੇ ਇੱਕ ਵਾਰੀ ਵੇਖ ਲਿਓ ਕਰਕੇ, ਜੇ ਵਧੀਆ ਲੱਗੇਗਾ ਤੇ ਤੁਸੀਂ ਕਰ ਸਕਦੇ ਹੋ, ਹਨਾ। ਤੇ ਹਾਂ, ਪਰ ਹੋਣ ਸਾਡੇ ਗੁਰਦਾਸਪੁਰ ਤੇ ਧਾਰੀਵਾਲ ਦੇ ਨੇੜੇ ਤੇੜੇ ਕਿਤੇ ਹੋਣ ਤੇ ਉਹ ਜ਼ਿਆਦਾ ਬੈਟਰ ਆ, ਹਨਾ। ਤੇ ਕਿਉਂਕਿ ਆਹ ਸਰਦੀਆਂ ਚੱਲਦੀਆਂ ਪਈਆਂ, ਆਉਣਾ ਜਾਣਾ ਤੁਹਾਨੂੰ ਈਜ਼ੀ ਰਹੂਗਾ। ਤੇ ਬਾਕੀ ਘਰ ਆਇਆ, ਘਰ ਆ ਕੇ ਸਿੱਧਾ ਰਜਾਈ 'ਚ ਪੈ ਗਿਆ ਵਾਂ, ਕਿਉਂਕਿ ਠੰਡ ਸਾਡੇ ਧਾਰੀਵਾਲ 'ਚ ਤੇ ਇੰਨੀ ਆ ਵੀ ਤੁਹਾਨੂੰ ਮੈਂ ਕੀ ਦੱਸਾਂ। ਹੁਣ ਵੀ ਮੈਂ ਵੀਡੀਓ ਬਣਾਉਂਦਾ ਪਿਆ ਨਾ, ਤੇ ਮੇਰਾ ਧਿਆਨ ਸਟਿਲ ਕੈਮਰੇ ਦੇ ਵਿੱਚ ਆ, ਤੇ ਮੈਨੂੰ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਤੇ ਪੇਨ ਨਾਲ ਬੁਰਾ ਹਾਲ ਆ, ਨਹੀਂ ਤੇ ਮੈਂ ਤੇ ਤੁਰ ਫਿਰ ਕੇ ਵਲੋਗ ਬਣਾਉਂਦਾ ਹੁੰਦਾ। ਬਟ ਅੱਜ ਸੋਚਿਆ ਕਿ ਭੈਣ ਭਰਾਵਾਂ ਨੂੰ ਇੰਨਾ ਕੁ ਮੈਸੇਜ ਦੇ ਦਈਏ ਭਈ ਜੋ ਜੋ ਤੁਹਾਨੂੰ ਪਤਾ ਚੱਲਦਾ ਪਿਆ ਉੱਥੇ, ਉਹ ਮੈਂ ਤੁਹਾਨੂੰ ਦੱਸਣਾ ਜ਼ਰੂਰ ਹੁੰਦਾ ਵੀ ਗੁਪਤ ਚੀਜ਼ਾਂ ਕੀ ਚੱਲਦੀਆਂ ਪਈਆਂ। ਔਰ ਬਾਕੀ ਇਹ ਆ ਕਿ ਲੇਟੈਸਟ ਜਿੰਨੇ ਵੀ ਅਪਡੇਟ ਆ ਨਾ ਤੁਹਾਨੂੰ ਸ਼ੂਟ ਦੇ, ਆਉਣ ਵਾਲੀਆਂ ਚੀਜ਼ਾਂ ਦੇ, ਉਹ ਤੁਹਾਨੂੰ ਵਨ ਐਂਡ ਓਨਲੀ ਤੁਹਾਡੇ ਫੇਵਰਟ ਜੀਤੇ ਨੇ ਦੇਣੀਆਂ ਵਾ ਇੱਥੇ। ਤੇ ਜੁੜੇ ਰਹੋ ਬਾਅਦ ਚੈਨਲ ਦੇ ਨਾਲ। ਤੇ ਬਹੁਤ ਜਲਦੀ ਨਵੀਂ ਜਿਹੜੀ ਆਪਾਂ ਵੈਬ ਸੀਰੀਜ਼ ਕਰਾਂਗੇ, ਉਹਦੀ ਅਨਾਉਂਸਮੈਂਟ ਜਦੋਂ ਭਾਈ ਦੱਸ ਦੇਣਗੇ ਨਾ ਆਫੀਸ਼ੀਅਲੀ ਕਿ ਆਹ ਚੀਜ਼ ਆ, ਉਹਦੀ ਅਨਾਉਂਸਮੈਂਟ ਆਪਾਂ ਇੱਥੇ ਜ਼ਰੂਰ ਕਰਾਂਗੇ ਤੁਹਾਡੇ ਸਰੋਤਿਆਂ ਦੇ ਨਾਲ। ਤੇ ਉਹ ਜਿਹੜੀ ਆਪਾਂ ਚੀਜ਼ ਬਣਾਵਾਂਗੇ ਨਾ, ਮਤਲਬ ਰੂਹ ਹੀ ਖੁਸ਼ਕ ਹੋਣ ਵਾਲੀ ਗੱਲ ਆ, ਕਿਉਂਕਿ ਉਹ ਚੀਜ਼ ਆਪਾਂ ਭਾਈ ਅੱਜ ਵੀ ਗੱਲਾਂ ਕਰਦੇ ਪਏ ਕਿ ਉਹ ਚੀਜ਼ ਆਪਾਂ ਹੁਣ ਜਿਹੜੀ ਵੈਬ ਸੀਰੀਜ਼ ਨਵੀਂ ਲੈ ਕੇ ਆਉਣੀ, ਉਹ ਇਦਾਂ ਦੀ ਵੈਬ ਸੀਰੀਜ਼ ਲੈ ਕੇ ਆਉਣੀ ਜਿੱਦਾਂ ਦੀ ਲਾਵਾਂ ਫੇਰੇ ਸੀਗੀ, ਜਿੱਦਾਂ ਦੀ ਪਿਓ ਨਾਲ ਪੇਕੇ ਸੀਗੀ, ਜਿੱਦਾਂ ਦੀ ਪੇਕਿਆਂ ਦੀ ਚੋਦਰ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਮਤਲਬ ਪਿਆਰ ਦਿੱਤਾ ਸੀਗਾ, ਲਾਵਾਂ ਫੇਰੇ ਨੂੰ ਤੇ ਹਨਾ, ਲਾਵਾਂ ਫੇਰੇ ਨੂੰ ਤੇ ਬਹੁਤ ਜ਼ਿਆਦਾ, ਉਦਾਂ ਦੀ ਸੀਰੀਜ਼ ਲੈ ਕੇ ਆਵਾਂਗੇ ਔਰ ਵਧੀਆ ਕਰਾਂਗੇ। ਮਤਲਬ ਇੱਕ ਵਾਰ ਤੁਸੀਂ ਕਹੋਗੇ ਕਿ ਮਤਲਬ ਕੋਈ ਚੀਜ਼ ਆਈ ਆ। ਤੇ ਬਾਕੀ ਆ ਥੋੜਾ ਜਿਹਾ ਭਾਈ ਦਾ ਸ਼ਡਿਊਲ ਬਿਜੀ ਆ, ਕਿਉਂਕਿ ਉਹਨਾਂ ਦੇ ਮਤਲਬ ਬ੍ਰਦਰ ਇਨ ਲਾਅ ਦੀ ਮੈਰਿਜ ਆ ਫੇਰ, ਤੇ ਉਹਨਾਂ ਨੇ ਉੱਥੇ ਚਲੇ ਜਾਣਾ, ਤੇ ਇਸ ਕਰਕੇ ਥੋੜਾ ਜਿਹਾ ਸ਼ੂਟ ਸਲੋਲੀ ਚੱਲਦਾ ਪਿਆ ਵਾ। ਉਦਾਂ ਆਪਾਂ ਅੱਜ ਗਏ ਸੀ, ਅੱਜ ਆਪਾਂ ਬੜੇ ਵਧੀਆ ਐਪੀਸੋਡ ਤੁਹਾਡੇ ਵਾਸਤੇ ਤਿਆਰ ਕਰਕੇ ਆਏ ਆ, ਤੇ ਆਉਣ ਵਾਲੇ ਸਮੇਂ 'ਚ ਡੇ ਬਾਏ ਡੇ ਅਪਡੇਟ ਹੁੰਦੇ ਰਹਿਣੇ ਆ। ਤੇ ਨਾਲ ਮਤਲਬ ਇੱਕ ਕੱਲ੍ਹ ਪਿਆ ਸੀ ਤੇ ਇੱਕ ਮੇਰੇ ਖਿਆਲ ਪਰਸੋਂ ਪਏਗਾ ਫੈਸਲੇ ਦਾ, ਤੇ ਉਹ ਜ਼ਰੂਰ ਵੇਖਿਓ ਤੇ ਆਪਣਾ ਰਿਵਿਊ ਦਿਓ ਉੱਥੇ ਜਾ ਕੇ ਵੀ ਤੁਹਾਨੂੰ ਉਹ ਚੀਜ਼ ਕਿੱਦਾਂ ਦੀ ਲੱਗੀ ਆ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਲੱਗੀ ਆ, ਹਰ ਐਕਟਰ ਦਾ ਬਹੁਤ ਜ਼ਿਆਦਾ ਐਫਰਟ ਲੱਗਾ ਵਾ। ਤੇ ਤੁਸੀਂ ਜ਼ਰੂਰ ਜਾ ਕੇ ਦੇਖਿਓ ਤੇ ਆਪਣਾ ਰਿਵਿਊ ਜ਼ਰੂਰ ਦਿਓ, ਕਿਉਂਕਿ ਤੁਹਾਡਾ ਰਿਵਿਊ ਬਹੁਤ ਜ਼ਿਆਦਾ ਇੰਪੋਰਟੈਂਟ ਆ। ਤੁਹਾਡਾ ਰਿਵਿਊ, ਤੁਹਾਡੇ ਕਮੈਂਟਸ ਹੁੰਦੇ ਆ ਤੇ ਹਰ ਇੱਕ ਐਕਟਰ ਇਨਕਰੇਜ ਹੋ ਜਾਂਦਾ। ਭਾਵੇਂ ਤੁਸੀਂ ਅਹ, ਨੀਤੂ ਆਂਟੀ ਨੂੰ ਐ- ਮਤਲਬ ਐਡਮਾਇਰ ਕਰਦੇ ਹੋ ਹਨਾ, ਭਾਵੇਂ ਤੁਸੀਂ ਭਾਈ ਨੂੰ ਕਰਦੇ ਹੋ, ਭਾਵੇਂ ਤੁਸੀਂ ਆਪਣਾ ਮਨਜੋਤ ਨੂੰ ਕਰਦੇ ਹੋ, ਮਤਲਬ ਕਿਸੇ ਬਾਰੇ ਵੀ ਤੁਸੀਂ ਕਮੈਂਟ ਕਰਦੇ ਹੋ ਜਾਂ ਕਿਸੇ ਨੂੰ ਐਡਮਾਇਰ ਕਰਦੇ ਹੋ ਨਾ, ਤੇ ਉਹ ਬੰਦੇ ਨੂੰ ਮਤਲਬ ਹੋਰ ਉਹਦਾ ਨਾ ਉਤਸ਼ਾਹਿਤ ਹੋ ਜਾਂਦਾ ਕਿ ਯਾਰ ਅੱਜ ਮੈਂ ਆਹ ਕੀਤਾ ਵਾ ਤੇ ਅੱਜ ਮੈਂ ਇਹਦੇ ਨਾਲੋਂ ਵਧੀਆ ਕਰਾਂ ਹਨਾ। ਤੇ ਜਾਂ ਕਦੀ ਕਦੀ ਕੁਝ ਭੈਣ ਭਰਾ ਸਾਨੂੰ ਬਾਹਰ ਮਿਲਦੇ ਆ ਤੇ ਇੰਨਾ ਖੁਸ਼ ਹੁੰਦੇ ਆ ਸਾਡੇ ਵੱਲ ਵੇਖ ਕੇ, ਮਤਲਬ ਫੋਟੋ ਖਿਚਾਉਂਦੇ ਆ ਕਿ ਇੰਨੇ ਜੋਗੇ ਹੈ ਨਹੀਂ, ਪਰ ਚਲੋ ਜੋ ਤੁਹਾਡਾ ਪਿਆਰ ਆ ਹਨਾ ਸਾਰਾ ਕੁਝ।
ਤੇ ਬਾਕੀ ਆਪਣਾ ਪਿਆਰ ਜ਼ਰੂਰ ਸਾਡੇ ਨਾਲ ਬਣਾਈ ਰੱਖੋ। ਤੇ ਜੀਤੇ ਨਾਲ ਤੇ ਤੁਹਾਡਾ ਪਿਆਰ ਹੈ ਹੀ ਹੈ, ਜੀਤੇ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਆ, ਕਿਉਂਕਿ ਜੀਤੇ ਨੂੰ ਦਿਨਾਂ 'ਚ ਇੱਥੋਂ ਤੇ ਇੱਥੇ ਲੈਂਦਾ ਤੁਸੀਂ, ਉਹ ਤੇ ਕਹਿਣ ਦੀ ਲੋੜ ਹੀ ਨਹੀਂ ਹੈਗੀ। ਤੇ ਬਸ ਜੀਤੇ ਦੇ ਚੈਨਲ ਨਾਲ ਜੁੜੇ ਰਹੋ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤੁਹਾਨੂੰ ਰਿਕਵੈਸਟ ਹੀ ਕਰ ਸਕਦਾ ਯਾਰ, ਹੋਰ ਤਾਂ ਕੁਝ ਨਹੀਂ ਕਹਿ ਸਕਦਾ ਮੈਂ। ਜੀਤੇ ਦਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ, ਤੁਹਾਨੂੰ ਮਤਲਬ ਨੋਟੀਫਿਕੇਸ਼ਨ ਜ਼ਰੂਰ ਮਿਲ ਜਾਇਆ ਕਰੇਗੀ ਕਿ ਮਤਲਬ ਵਲੌਗ ਆਇਆ ਵਾ ਜਾਂ ਕੋਈ ਲੇਟੈਸਟ ਔਰ ਗੁਪਤ ਅਪਡੇਟ ਆਇਆ, ਤੁਹਾਨੂੰ ਪਤਾ ਲੱਗਦਾ ਰਹੇਗਾ। ਠੀਕ ਹੈ ਜੀ। ਤੇ ਆਉਣ ਵਾਲੀਆਂ ਵੀਡੀਓਜ਼ ਨੂੰ ਯਾਰ ਪਿਆਰ ਦਿਓ ਰੱਜ ਕੇ, ਆਪਾਂ ਫਿਰ ਇਹ ਤੋਂ ਵੀ ਘੈਂਟ ਘੈਂਟ ਰੌਣਕਾਂ ਲਾਣੀਆਂ। ਲੈ ਜੀਤੇ ਨੇ ਤੁਹਾਨੂੰ ਬੜੇ ਬੜੇ ਪ੍ਰੋਗਰਾਮ ਵਿਖਾਣੇ ਆ, ਤੁਹਾਨੂੰ ਇਹੋ ਇਹੋ ਜਿਹੇ ਪ੍ਰੋਗਰਾਮ ਵਿਖਾਣੇ ਆ ਤੁਹਾਨੂੰ ਕਿ ਰੂਹ ਖੁਸ਼ ਕਰਦਾ ਤੁਹਾਡੀ। ਤੇ ਬਾਕੀ ਜੁੜੇ ਰਹੋ ਜੀਤੇ ਦੇ ਨਾਲ। ਤੇ ਅੱਜ ਮੰਮੀ ਦਾ ਸ਼ਾਟ ਲੈਣਾ ਨਹੀਂ ਹੈ, ਕਿਉਂਕਿ ਮੰਮੀ ਅੱਜ ਥੋੜੀ ਤਬੀਅਤ ਠੀਕ ਨਹੀਂ ਹੈ ਤੇ ਉਹਨਾਂ ਨੇ ਮੈਡੀਸਿਨ ਖਾਧੀ ਤੇ ਉਹਨਾਂ ਦੀ ਜਰਾ ਅੱਖ ਲੱਗੀ ਹੈ, ਇਸ ਕਰਕੇ ਮੈਂ ਉਹਨਾਂ ਨੂੰ ਵਿੱਚ ਲਿੱਤਾ ਨਹੀਂ। ਮੈਂ ਤੇ ਆਪ ਆਪਣੇ ਰੂਮ ਦੇ ਵਿੱਚ ਨਾ ਪਿਆ ਆ। ਤੇ ਬਾਕੀ ਚੰਗਾ ਜੀ, ਇੰਨੀ ਕਿ ਅੱਜ ਬੈਠੇ ਦੀ ਵੀਡੀਓ ਥੋੜੀ ਜਿਹੀ ਕੀ ਕਹਿੰਦੇ ਆ ਮੈਨੂੰ ਅਹ ਝੱਲ ਲਿਓ ਥੋੜਾ ਦੇਰ ਮੈਨੂੰ, ਤੇ ਆਪਣੇ ਵੀਰ ਦੀ, ਆਪਣੇ ਭਰਾ ਦੀ ਵੀਡੀਓ ਵੇਖ ਲਿਓ ਤੇ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਯਾਰ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਬੜੇ ਇੰਪੋਰਟੈਂਟ, ਤੁਹਾਡੇ ਕਮੈਂਟਾਂ ਦੇ ਮੈਂ ਮੈਨੂੰ ਇੰਨੀ ਗੱਲ ਦੱਸੋ, ਜਿੱਦਣ ਦੇ ਤੁਸੀਂ ਕਮੈਂਟ ਕਰਦੇ ਕੋਈ ਕੋਈ ਕਮੈਂਟ ਹੈ ਜੀ ਤਾਂ ਮੈਂ ਰਿਪਲਾਈ ਨਹੀਂ ਕਰਦਾ। ਮੇਰੇ ਨਾਲ ਗੱਲਾਂ ਗੁੱਲਾਂ ਕਰਿਆ ਕਰੋ ਯਾਰ, ਮੈਨੂੰ ਕਮੈਂਟ ਕਰਿਆ ਕਰੋ, ਮੈਂ ਤੁਹਾਨੂੰ ਰਿਪਲਾਈ ਕਰਿਆ ਕਰਾਂਗਾ। ਤੇ ਇਦਾਂ ਜੁੜੇ ਰਹੋ ਭੈਣ ਭਰਾ ਮੇਰੇ ਨਾਲ। ਤੇ ਬਸ ਆਉਣ ਵਾਲੀ ਵੀਡੀਓ ਘੈਂਟ ਬਣਾਵਾਂਗਾ। ਤੇ ਚੰਗਾ ਜੀ, ਬਸ ਮੈਨੂੰ ਦਿਓ ਇਜਾਜ਼ਤ, ਤੇ ਬਸ ਇੰਨੀ ਕੁ ਵੀਡੀਓ ਸੀ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ।